ਕਾਮਯਾਬੀ ਮਿਲੀ ਹੈ ਸਰ ਕੀ ਕਿਹੜਾ ਜਾਂਦੇ ਇਸ ਤਰ੍ਹਾਂ ਜੀ ਅੱਜ ਸਵੇਰ ਕਰੀਬ ਸਵਾ 1 ਵਜੇ ਅਥਰ ਜਵੇਦ ਜੋ THAILAND ਤੋਂ ਅੰਮ੍ਰਿਤਸਰ ਰਿਪੋਰਟ ਤੇ ਲੈਂਡ ਕੀਤੇ ਸੀ ਉਥੋਂ ਕਰੀਬ ਸਵਾ 1 ਵਜੇ ਉਹ ਟੈਕਸੀ ਲੈ ਕੇ ਸਟੇਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਪਹੁੰਚੇ ਇੱਥੇ ਜੋ ਉਹਨਾਂ ਨੂੰ ਟ੍ਰੇਨ ਨਹੀਂ ਮਿਲੀ ਉਹਨਾਂ ਨੇ ਜੰਮੂ ਸ਼੍ਰੀਨਗਰ ਜਾਣਾ ਸੀ ਜਦੋਂ ਇਹਨੂੰ ਟ੍ਰੇਨ ਨਹੀਂ ਮਿਲ ਸਕੀ ਤਾਂ ਇਸਨੇ ਬਾਹਰ ਸਟੇਸ਼ਨ ਤੋਂ ਇੱਕ ਬੈਟਰੀ ਰਿਕਸ਼ਾ ਇੱਕ ਆਦਮੀ ਮਿਲਿਆ ਜਿਸਨੇ ਇਹਨੂੰ ਕਿਹਾ ਇਹਨੂੰ ਪੁੱਛਿਆ ਉਹਨੇ ਕਿਹਾ ਕਿ ਟੈਕਸੀ ਚਾਹੀਦੀ ਮੈਨੂੰ ਉਹਨੇ ਕਿਹਾ ਕਿ ਮੈਂ ਤੁਹਾਨੂੰ ਹਾਲ ਗੇਟ ਵਾਲੇ ਪਾਸੇ ਉੱਥੇ ਟੈਕਸੀ ਮਿਲਦੀ ਆ ਬੰਦੇ ਅਗੇ ਇਹਨਾਂ ਨੂੰ ਨਾਲ ਦਾ ਨੂੰ ਭੇਜ ਦੇਣਾ ਬਾਹਰ ਦੋ ਬੰਦੇ ਬੈਟਰੀ ਵਾਲੇ ਸੀ ਜਿਨ੍ਹਾਂ ਨੇ ਬੈਟਰੀ ਦੇ ਵਿੱਚ ਬਿਠਾ ਕੇ ਇਹਨੂੰ ਜਵੇਦ ਨੂੰ ਨਾਲ ਲੈ ਗਏ ਇਹਨੂੰ ਘੁਮਾ ਕੇ ਵੱਲਾ ਮੰਡੀ ਲੈ ਗਏ ਵੱਲਾ ਮੰਡੀ ਜਾ ਕੇ ਇਹਨਾਂ ਨੇ ਉੱਥੇ ਉਹਨੂੰ ਇੱਕ ਜਾਲੀ ਪਿਸਤੌਲ ਇੱਕਿਰਚ ਜਿਹੜੀ ਦਿਖਾ ਕੇ ਤੇ ਨਾਲ ਉਹਨੂੰ ਕੁੱਟਿਆ ਤੇ ਉਹਦੇ ਕੋਲ ਜਿੰਨੇ ਪੈਸੇ ਸੀ ਡਾਲਰ ਸੀ ਕੈਸ਼ ਸੀ ਉਹਦਾ ਆਧਾਰ ਕਾਰਡ ਉਹਦਾ ਪਰਸ ਈਵਨ ਕਿ ਉਹਦੇ ਪੈਰਾਂ ਦੇ ਜੁੱਤੇ ਵੀ ਅਤੇ ਉਹਦੇ ਜਿਹੜੇ ਕੱਪੜੇ ਵੀ ਉਹ ਵੀ ਇਹਨਾਂ ਨੇ ਉਤਾਰ ਲਏ ਉਤਾਰ ਕੇ ਤੇ ਉਸ ਨੂੰ ਜਿਹੜਾ ਵਾ ਆਪੇ ਉੱਥੇ ਆਪਣੀ ਬੈਟਰੀ ਲੈ ਕੇ ਭੱਜ ਗਿਆ ਜੋ ਇਹ ਜਵੇਦ ਨੇ ਉਸ ਤੋਂ ਰਾਤ ਰਾਤ ਹੀ ਸਾਡੇ ਜਿਹੜੇ ਵੱੱਲਾ ਪੁਲਿਸ ਨੂੰ ਜਿਹੜੀ ਆ ਸੂਚਨਾ ਦਿੱਤੀ ਸਾਡੇ ਐਸਐਚਓ ਵੱੱਲਾ ਸ੍ਰੀ ਜਤਿੰਦਰ ਸਿੰਘ ਜੀ ਖਹਿਰਾ ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਛਲਾਗਾ ਜੋ ਕੰਮ ਕੀਤਾ ਮਾਨਯੋਗ ACP ਸਾਹਿਬ ਸਾਰੇ ਮਨਿੰਦਰ ਸਿੰਘ ਜੀ ਜਿਨ੍ਹਾਂ ਕੋਲ ਇਸ ਦੀ ਸਬਰੀਨ ਦੀ ਸੁਪਰਵੀਜ਼ਨ ਇਹਨਾਂ ਦੀ ਵੀ ਨਾਈਟ ਸੁਪਰਵੀਜ਼ਨ ਸੀ ਇਹ ਸਾਰੀ ਟੀਮ ਨੇ ਤਰੰਤ ਐਕਸ਼ਨ ਚ ਕਰਦਿਆ ਹੋਇਆ ਪਹਿਲਾ ਸਟੇਸ਼ਨ ਪਹੁੰਚੇ ਸਟੇਸ਼ਨ ਤੋਂ ਆ ਕੇ ਪਤਾ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈਰ ਨੱਪਦੇ ਹੋਏ ਕਰੀਬ 2 ਘੰਟੇ ਦੇ ਵਿੱਚ ਹੀ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਤਾ ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ ਜੋ ਇਹਨਾਂ ਨੇ ਲੁੱਟਿਆ ਸੀ ਜੋ ਖੋਇਆ ਸੀ ਉਹ ਜਿਹੜਾ ਬਰਾਮਦ ਕਰ ਲਿਆ ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕਦਮਾ ਜਿਹੜਾ ਦਰਜ ਕਰਕੇ ਸੈਕਟ ਲੁੱਟ ਖੋਦਾ ਇਹ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਹਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾ ਨਾਲ ਉਮਦਾਇ ਨੂੰ ਦੇ ਦਿੱਤਾ ਗਿਆ ਤਾਂ ਜੋ ਵਿਚਾਰਾ ਆਪਣੇ ਘਰ ਜੜਾ ਆਪਣੀ ਮੰਜ਼ਲ ਤੇ ਪਹੁੰਚ ਸਕੇ ਜੋ ਸਾਡੀ ਜਿਹੜੀ ਆ ਵੱਲਾਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਗਾ ਜੋ ਕੰਮ ਕੀਤਾ ਅਤੇ ਮਾਨ ਜੋ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਨ ਬਾਰੇ ਆਰਡਰ ਕੀਤੇ ਨੇ ਮੈਂ ਆਪ ਦੇ ਮਾਧਮ ਰਹੀਂ ਇਹ ਦੱਸਣਾ ਚਾਹੁੰਨਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ ਇਹਨਾਂ ਦੇ ਉੱਤੇ ਜਿਹੜੇ ਨੰਬਰਗਾ ਉਹ ਵੀ ਇਸੇ ਕਰਕੇ ਲਾਏ ਗਏ ਸੀ ਇਹ ਤਾਂ ਜੋ ਕੋਈ ਕ੍ਰਾਈਮ ਕਰਦਾ ਤੋ ਉਹ ਟਰੇਸ ਹੋ ਸਕੇ ਇਹ ਜਿਹੜਾ ਵਾ ਸਾਡੀ ਬੱਲਾਪੁਰਸ ਨੇ ਕੱਲ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਇਹਨਾਂ ਦੇ ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ ਲੇਕਿਨ ਇਹਨਾਂ ਨੇ ਇਨਟੈਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਪਹਿਲਾਂ ਵੀ ਉਹਨਾਂ ਕੋ ਪੈਸੇ ਵਗੈਰਾ ਖੋਏ ਨੇ ਜਿਹੜੇ ਆ ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟ ਨਹੀਂ ਕਰਦਾ ਉਹਦੇ ਬਾਰੇ ਵੀ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸਰ ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਹੀ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ ਨਹੀਂ ਜੀ ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ ਇਹ ਕਿਰਾਏ ਤੇ ਲੈ ਕੇ ਇਹਨਾਂ ਨੇ ਦੇਖੋ ਇੱਥੇ ਦੋ ਚੀਜ਼ਾਂ ਨੇ ਜਿਹੜਾ ਈ ਰਿਕਸ਼ਾ ਤੇ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਟਾ ਦਿੱਤਾ ਤੇ ਅਗਲੇ ਪਾਸੇ ਜਿਹੜਾ ਉਹ ਜੈਲੋ ਕਲਰ ਚ ਨੰਬਰ ਲਵਾ ਲਿਆ ਮਨਵੇ ਇਹਨਾਂ ਨੇ ਭਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਜਦਾ ਸਰ ਜਿਹੜੇ ਇਹਨਾਂ ਕੋਲ ਹਥਿਆਰ ਪ੍ਰਮੋਤ ਹੋਇਆ ਇਹ ਕੀ ਲੈਟਰ ਆ ਜਾਂ ਲੀਗਲ ਹੈ ਜਾਂ ਕੁਝ ਨਹੀਂ ਜੀ ਇਹ ਤੇ ਇੱਕ ਤਾਂ ਖਡਾਉਣਾ ਪਿਸਤੌਲ ਹੈ ਵੇਖਣ ਨੂੰ ਬਿਲਕੁਲ ਪਿਸਟਲ ਹੀ ਲੱਗਦਾ ਜੀ ਐਦਾਂ ਲੱਗਦਾ ਕਿ ਜਦੋਂ origignal ਪਿਸਟਲ ਹੁੰਦਾ ਆਮ ਆਦਮੀ ਵੇਖੋ ਪਹਿਚਾਨ ਨਹੀਂ ਸਕਦਾ ਇਹਨੂੰ ਵੇਖਣ ਨੂੰ ਦੇਖੋ ਬਿਲਕੁਲ ਪਿਸਟਲ ਆ ਇਹ ਮੈਟਲ ਦਾ ਬਣਿਆ ਹੈ ਜਾਂ ਕਿ ਪਲਾਸਟਿਕ ਇਹ ਇਹਦਾ ਜੀ ਮੈਟਲ ਦਾ ਜੀ ਮੈਟਲ ਦਾ ਬਣਿਆ ਹੈ ਕਾਪਰ ਦੇਖੋ ਸਰ ਲੋਕਲ ਦੇ ਸੁਨੀਰ ਦੇ ਬਾਅਦ ਨੂੰ ਬੁਲਦੇ ਇਹ ਤੁਹੰਦੇ ਜੀ ਸੂਲਪੁਰ ਕਲਰ ਦਾ ਜੀ ਇੱਕ ਤੇ ਦੋਵੇਂ ਨੇੜੇ ਨੇੜੇ ਦੇ ਨੇ ਇਹਨਾਂ ਦੀ ਜਿਹੜੀ ਆ ਇਹ ਜਿਹੜੇ ਆ ਇੱਥੇ ਕਿਰਾਏ ਦੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਆੜ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ ਜੇ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ بیٹھ ਕੇ ਚੱਲਦੇ ਆ ਨਾ ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚ ਆ ਕੇ ਪਾਲਦੇ ਹੋ ਤਾਂ ਕੱਲੇ ਕੱਲੇ ਹੁੰਦੇ ਆ ਜਿਹੜੇ ਦੋ ਦੋ ਚੱਲਦੇ ਆ ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ ਸਰ ਇੱਕ ਹੋਰ ਗੱਲ ਹੈ ਕਿ ਜਿਹੜਾ ਕੰਪਲੇਂਟੈਂਟ ਸੀਗਾ ਉਹਨੇ ਕੀ ਪਿਆਸ ਕਦੋਂ ਤੱਕ ਕੋਈ ਯਾਨੀ ਨਹੀਂ ਪ੍ਰਾਪਤ ਕੀਤੀ ਨਹੀਂ ਜੋ ਉਹਦੇ ਚ ਡਾਲਰ ਖੋਏ ਸੀ ਨਾਲ 7000 ਰੁਪਏ ਸੀ ਉਹਦਾ ਖੋਇਆ ਉਹ ਜੋ ਵੀ ਉਹਦਾ ਖੋਇਆ ਸੀ ਆਧਾਰ ਕਾਰਡ ਪੈਨ ਕਾਰਡ ਪਰਸ ਉਹ ਸਾਰਾ ਕੁਝ ਉਹਦਾ ਜਿਹੜਾ ਬਰਾਮਦ ਕਰਕੇ ਉਨਵਾਜ ਇਸ ਪੁਰਦਾਰੀ ਤੇ ਕੋਰਟ ਤੋਂ ਕਰਵਾ ਕੇ ਮਾਂ ਜੋ ਕਮਿਸ਼ਨਰ ਸਾਹਿਬ ਨੂੰ ਉਹਦੇ ਹੈਂਡਓਵਰ ਕੀਤਾ। ਉਹ ਵਾਲੀ ਜਗਾ ਨੂੰ ਕੋਈ ਸੀਸੀਟੀਵੀ ਦੀ ਫੁਟੇਜ ਤੋਂ ਸਮਝ ਨਹੀਂ ਆਈ ਕੋਈ ਹੈਗੀ ਅੱਥੇ। ਨਹੀਂ ਜੋ ਸਾਰਾ ਇਹ ਜਿਹੜੀ ਆ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਕਿਉਂਕਿ ਬਹੁਤ ਸਾਰੀਆਂ ਗੱਲਾਂ ਇਨਵੈਸਟੀਗੇਟਰ ਨੇ ਜਦੋਂ ਅਸੀਂ ਪ੍ਰੈਸ ਦੇ ਰਾਹੀਂ ਲੀਕਜ ਕਰਦੇ ਨਾ ਉਹ ਕ੍ਰਿਮੀਨਲ ਜਿਹੜਾ ਉਸ ਤੋਂ ਗਾ ਫਾਇਦਾ ਚੁੱਕਦੇ ਆ ਅਸੀਂ ਇਸ ਕਰਕੇ ਇਨਵੈਸਟੀਗੇਸ਼ਨ ਕਿੱਦਾਂ ਇਹਨਾਂ ਨੂੰ ਟ੍ਰੇਸ ਕੀਤਾ ਉਹਦੇ ਬਾਰੇ ਅਸੀਂ ਕੋਈ ਪ੍ਰੈਸ ਨੂੰ ਨਹੀਂ ਦੱਸਣਾ ਚਾਹੀਦਾ। ਜਿਹੜਾ ਤੁਸੀਂ ਦੱਸਿਆ ਦੋ ਦੋ ਵਾਲਾ ਜਿਹੜਾ ਚੱਲਦੇ ਆ ਤੁਸੀਂ ਵਾਲੇ ਇਲਾਕੇ ਦੇ ਵਿੱਚ ਕੋਈ ਬਹੁਤ ਖ਼ੌਫਸਾ ਦਾ ਇ ਇਹ ਚਲੋ ਸਾਰੇ ਸ਼ਹਿਰ ਦੇ ਜਿਹੜੇ-ਜੋ ਚੱਲਦੇ ਉਹਨਾਂ ਨੂੰ ਉਹਨਾਂ ਤੇ ਚੈੱਕ ਕੀਤਾ ਜਾਊਗਾ ਜਾਂ ਬਿਲਕੁਲ ਜੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਹੈ ਵੀ ਇੱਕ ਤੇ ਜਿਹੜਾ ਸ਼ਹਿਰ ਦੇ ਵਿੱਚ ਅਸੀਂ ਸਾਰੀਆਂ ਬੈਟਰੀ ਦਾ ਆਟੋ ਨੂੰ ਯੂਨੀਕ ਨੰਬਰ ਲਾਇਆ ਜਿਹੜੇ ਇਹਨਾਂ ਨੇ ਵੀ ਦੇਖੋ ਪਿੱਛੋਂ ਨੰਬਰ ਮਟਾਇਆ ਆਪਣਾ ਬੈਕ ਤੇ ਇਹਨਾਂ ਨੇ ਨੰਬਰ ਜਿਹੜਾ ਸਾਡਾ ਯੂਨੀਕ ਸੀ ਮਟਾ ਦਿੱਤਾ ਸੀ ਮਾਨਜੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਹੈ ਵੀ ਕੋਈ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਜਿਹੜਾ ਉਹ ਯੂਨੀਕ ਨੰਬਰ ਤੋਂ ਬਿਨਾ ਨਹੀਂ ਚੱਲੇਗਾ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੇ ਨੰਬਰ ਲਵਾਉਣ ਅੱਜ ਵੀ ਦੇਖੋ ਸਾਰਾ ਸਾਡਾ ਜਿਹੜਾ ਇਹ ਭਰਿਆ ਪਿਆ ਹੋਆ ਸਾਰੇ ਲੋਕ ਜਿਹੜੇ ਨੰਬਰ ਲਵਾਉਣ ਵਾਸਤੇ ਆਏ। ਉਹ ਤਾਰਾ ਤਹਿਤ ਵੀ ਹਨ ਮਾਮਲਾ ਦਰਜ ਕੀਤਾ ਗਿਆ ਵੀ ਕੋਈ ਕੋਈ ਹੈ। ਹਾਂਜੀ ਉਹ ਵੀ ਜੋ ਉਹਦੇ ਸਾਰੀਆਂ ਤਾਰਾ ਜਿਹੜੀਆਂ ਜੁਰਮ ਜਿਹੜੇ ਉਹ ਲਗਾਏ ਗਏ। ਸਰ ਜਿਹੜੇ ਮੁੰਡੇ ਨੇ ਇਹਨਾਂ ਨੇ ਉਹ ਕਿੱਤੀ ਉਹ ਇੰਡੀਅਨਸ ਏ ਜਾਂ ਵਿਦੇਸ਼ ਤੋਂ ਦਾ ਨਹੀਂ ਜੋ ਜੰਮੂ ਕਸ਼ਮੀਰ ਦਾ ਰਹਿਣਾ ਬੜਾ ਜੀ ਉਹ ਇੱਥੇ ਆ ਤੁਹਾਨੂੰ ਬੁਲਾ ਵੀ ਦਵਾਉਂਦਾ। ਸਰ ਕੱਲ ਬੈਟਰੀ ਚਵਾਲ ਨੇ ਪਾਸ ਦੀ ਕਾਲ ਦਿੱਤੀ ਹੈ ਜੀ। ਜਾਮ ਕਰਨਾ ਜਾਂ ਕਿਤਾ ਕਰਨਾ ਜਾਂ ਉਹ ਸਾਹਿਬ ਕੀ ਕਿਹੜਾ ਚੈਲਕੋ ਅਨੇਜੋ ਤੇ ਬਾਰੇ ਅਸੀਂ ਗੱਲਬਾਤ ਕਰਿਓ ਸਿਰਫ ਇਹ ਕਿਰਾਏ ਵਾਲੇ ਨੇ ਇਹਨਾਂ ਦੇ ਚਲਾਨ ਹੋਏ ਨੇ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਉਹਨਾਂ ਨਾਲ ਸੱਜੇ ਡਿਸਕਸ ਚੱਲ ਰਹੀ ਹੈ